ਸੁਪਰ ਪਾਰਟੀ ਜਿੰਦਾਬਾਦ ਮੋਦੀ ਸਰਕਾਰ ਜਿੰਦਾਬਾਦ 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 ਮੋਦੀ ਸਰਕਾਰ ਜਿੰਦਾਬਾਦ ਜਿੰਦਾਬਾਦ one of the premium and prestigious professional institutes providing a wide range of professional courses with 100% placement assistance we are shri sai group of institutes ਆਪ ਸਭ ਨੂੰ ਪਤਾ ਹੀ ਹੈ ਕਿ ਪਰਸੋਂ ਤੋਂ ਇਸ ਵੇਲੇ ਦੇੰਦੋ ਪੰਜਾਬ ਦੀ ਸਰਕਾਰ ਨੂੰ ਇੱਕ ਪਤ ਨਹੀਂ ਕੀ ਹੋਇਆ ਕਿ ਅਸੀਂ ਪਿਛਲੇ ਡੇਢ ਮਹੀਨੇ ਤੋਂ ਕੈਂਪ ਲਗਾ ਰਹੇ ਹਾਂ ਔਰ ਇਸ ਕੈਂਪਾਂ ਦੀ ਗਿੰਤੀ ਜਿਹੜੀ ਹੈ ਉਸ ਜਾਨਪੁਰ ਦੇ ਵਿੱਚ ਲਗਾਤਾਰ ਜਲਦੀ ਰਹੀ ਔਰ ਪਿਛਲੇ 4-5 ਦਿਨ ਤੋਂ ਅਸੀਂ ਇਹ ਕੈਂਪ ਜਿਹੜੇ ਆ ਕੋਈ ਹਲਕੇ ਵਿੱਚ ਲਗਾਏ ਉਸ ਕੈਂਪ ਦੇ ਮਾਧਿਅਮ ਦੇ ਨਾਲ ਅਸੀਂ ਗਰੀਬ ਜਨਤਾ ਨੂੰ ਉਹਨਾਂ ਦੇ ਦੁਆਰੇ ਜਾ ਕੇ ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਉਹਨਾਂ ਦੀ ਇਹ ਕੇਂਦਰ ਸਰਕਾਰ ਦੀ ਜਿਹੜੀ ਯੋਜਨਾਵਾਂ ਉਹਨਾਂ ਦਾ ਲਾਭ ਦੇਣ ਲਈ ਉਹਨਾਂ ਦੇ ਕਾਰਡ ਬਣਾ ਰਹੇ ਸੀ ਮੈਂ ਸਮਝਦਾ ਇੱਕ ਬੜਾ ਭਲਾਈ ਦਾ ਕੰਮ ਸੀ ਸਭ ਭਾਰਤੀ ਜਨਤਾ ਪਾਰਟੀ ਦੇ ਕਰਮਚਾਰੀ ਆਪਣਾ ਕੰਮ ਕਰ ਰਹੇ ਸੀ ਪਰ ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਨੂੰ 4 ਦਿਨ ਦੇ ਵਿੱਚ ਕੀ ਹੋਇਆ ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨੋਂ ਜਿਹੜਾ ਸੰਸੋਧੀਆ ਦੇ ਕੇ ਬਿਆਨ ਆਇਆ ਕਿ ਅਸੀਂ ਸਾਮ ਦਾਮ ਦੰਡ ਬੇਦ ਮਾਰਾਂਗੇ ਕੁੱਟਾਂਗੇ ਲੜਾਂਗੇ ਪਰਚੇ ਦਰਜ ਕਰਾਵਾਂਗੇ ਬਾਜਪਾ ਦੇ ਕਾਰਜਕਰਤਾ ਹੋਣ ਕਾਂਗਰਸ ਦੇ ਕਾਰਜਕਰਤਾ ਹੋ ਸਾਡੇ ਵਿਰੋਧੀ ਪਾਰਟੀ ਜਿੰਨੇ ਆਉਣਗੇ ਸਭ ਕਾਰਜਕਰਤਾ ਨੂੰ ਅਸੀਂ ਆਪਣਾ ਡਰਾਵਾਂਗੇ ਔਰ ਅਗਲਾ ਚੋਣ ਜਿੱਤਾਂਗੇ ਐਸੀ ਸੋਚ ਜਿਹੜੀ ਸੋਧਿਆ ਸੀ ਉਹਨੂੰ ਪਰਸੋਂ ਤੋਂ ਇਹਨਾਂ ਨੇ ਕਰਾਵਿਤ ਕੀਤਾ ਔਰ ਦੂਸਰੀ ਗੱਲ ਮੈਂ ਆਪਣੇ ਪਾਰਟੀ ਦੇ ਕਾਰਜਕਰਤਾ ਦੇ ਮਾਧਿਅਮ ਦੇ ਨਾਲ ਔਰ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੇ ਹੁਕਮਾਂ ਦੇ ਮੁਤਾਬਕ ਤਾਂ ਕਹਿ ਰਿਹਾ ਆ ਪ੍ਰਦੇਸ਼ ਅਧਿਕਾਰੀ ਦਾ ਵੀ ਬਿਆਨ ਆਇਆ ਹੋਏਗਾ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਅੱਗੇ ਵੀ ਸੜਕਾਂ ਤੇ ਰੰਦਾ ਹੀ ਕੋਈ ਵੀ ਸੜਕਾਂ ਤੇ ਹਨ ਕੋਈ ਗਿਰੋਜ ਨਹੀਂ ਹੈ ਸਾਨੂੰ ਜਨਤਾ ਦੀ ਸੇਵਾ ਕਰਨ ਲਈ ਕੋਈ ਨਹੀਂ ਰੋਕ ਸਕਦਾ ਭਗਵੰਤ ਮਾਨ ਜੀ ਤੁਸੀਂ ਨਹੀਂ ਰੋਕ ਸਕਦੇ ਤੇ ਤੁਹਾਡੇ ਦੁਆਰਾ ਠੇਕੇ ਦੇ ਦਿੱਤੀ ਗਈ ਸੀ ਸਰਕਾਰ ਹੈ ਇਹ ਜਿਹੜੀ ਵਾਰ ਉਸ ਤੇ ਸੋਧਿਆ ਉਹ ਤੇ ਪੋਲੀ ਜਾਏ ਉਹ ਇੱਕ ਹਾਰਿਆ ਹੋਇਆ ਇੱਕ ਨਕਾਮ ਆਦਮੀ ਹੈ ਮੈਂ ਇੱਕ ਵਾਰ ਫਿਰ ਤੋਂ ਆਪਣੇ ਕਾਰਗਰਕਤਾ ਦਾ ਵੀ ਧੰਨਵਾਦ ਕਰਦਾ ਮੈਂ ਇਸ ਮੰਡਲ ਦੇ ਅਧਿਖਸ਼ ਨਾਰਥ ਮੰਡਲ ਦੇ ਨਿਪੁੰਜੀ ਸਾਊਥ ਮੰਡਲ ਦੇ ਅਧਿਖਸ਼ ਅਮਨ ਜੀ ਜਿਆਤੀ ਮੰਡਲ ਦੇ ਅਧਿਖਸ਼ ਪ੍ਰਵੀਨ ਕਟੋਜੀ ਆਏ ਨੇ ਔਰ ਉਹਨਾਂ ਦੇ ਨਾਲ ਆਏ ਸ੍ਰੀ ਜਮਾਦਨ ਜੀ ਔਰ ਨੀ ਰਾਮਪਾਲ ਜੀ ਅਨਿਲ ਵਾਸੂਦੇਵ ਜੀ ਹੋਰ ਸਭ ਕਾਰਕਿਰਤਾ ਕੈਂਪ ਜਾਰੀ ਰਹਿਣਗੇ ਤੁਹਾਡੇ ਲਗਾਤਾਰ ਕੈਂਪ ਚਾਦੀ ਰਾਜ ਜਾਰੀ ਰਹਿਣਗੇ ਔਰ ਜਨਤਨ ਸੇਵਾ ਕਰਨ ਨੂੰ ਕੋਈ ਵੀ ਕਾਨੂੰਨੀ ਰੋਕ ਸਕਦਾ ਸਾਨੂੰ ਕਿਹਦਾ ਇਹਦੇ ਉਹਨਾਂ ਨੇ ਪੁੱਛੋ ਕਿ ਉਹਨੇ ਕਿਆ ਕੱਪਤੀ ਹੈ ਜਾਂ ਸਰਕਾਰ ਦੁਆਰਾ ਕੇਂਦਰ ਸਰਕਾਰ ਦੁਆਰਾ ਇੱਕ ਯੋਜਨਾ ਵਿੱਚ ਚੱਲਦਾ ਹੈ ਕਿਸੇ ਗਰੀਬ ਨੂੰ ਜਾਂ ਵਿਸ਼ਕਰਮਾ ਤਹਿਤ ਉਹਨੂੰ ਟੂਲ ਕਿਟ ਮਿਲ ਜਾਂਦੀ ਹੈ ਕਿ ਕਾਰਪੈਂਡਰ ਨੂੰ ਉਹਨੂੰ ਅਸਤਰ ਮਿਲ ਜਾਂਦੇ ਆ ਜਾਂ ਕਿ ਸਰਾਇ ਮਸ਼ੀਨ ਮਿਲ ਜਾਂਦੀ ਹੈ ਇਹਨਾਂ ਨੂੰ ਕਿਆ ਤਕਲੀਫ ਹੈ ਇਹ ਉਹਨਾਂ ਨੂੰ ਪੁੱਛੋ ਕਿਸੇ ਪੈਨ ਦਾ ਕਿਸੇ ਭਰਾ ਦਾ ਮਕਾਨ ਟੁੱਟਦਾ ਪਿਆ ਹੈ ਉਹਨੂੰ ਆਵਾਸ ਯੋਜਨਾ ਦੇ ਤਹਿਤ ਨੂੰ ਪੈਸਾ ਮਿਲ ਜਾਏਗਾ। ਕਿਆ ਇਸ ਯੋਜਨਾ ਨੂੰ ਕਿਆ ਤਕਲੀਫ ਹੈ? ਇਹ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ। ਤੁਸੀਂ ਮੰਨਦੇ ਹੋ ਸਰਕਾਰ ਜਿਹੜੀ ਕੇਂਦਰ ਸਰਕਾਰ ਦੀ ਸਕੀਮਾਂ ਲੋਕਾਂ ਤੱਕ ਪਹੁੰਚਾਂ ਚ ਜਿਹੜੀ ਨਾਕਾਮ ਰਹੀ ਹੈ। ਬਿਲਕੁਲ ਜੇ ਨਾਕਾਮ ਰਹੀ ਹੈ ਤਾਂ ਸਾਨੂੰ ਆਣਾ ਪਿਆ। ਪਿਛਲੇ 3.5 ਸਾਲ ਤੋਂ ਕਾੜੀ ਯੋਜਨਾ ਲਗਾਤਾਰ ਚੱਲ ਰਹੀ ਹੈ ਪਰ ਫਿਰ ਵੀ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਪਿਛਲੇ 1 ਮਹੀਨੇ ਤੋਂ 7 ਤੋਂ 8000 ਕਾੜ ਬਣਾ ਚੁੱਕੇ ਹਾਂ। ਔਰ ਲਗਭਗ ਮੈਨੂੰ ਲੱਗਦਾ ਹੈ 25 ਤੋਂ 30 ਹਜ਼ਾਰ ਇਹਦੀ ਰਿਕੁਆਇਰਮੈਂਟ ਹੋ ਰਹਾ ਔਰ ਭਾਰਤੀ ਜਨਤਾ ਪਾਰਟੀ ਉਤਨੀ ਤੱਕ ਤਿਰ ਤੱਕ ਬੈਠੇ ਹੀ ਨਹੀਂ ਕੋਈ ਕਾਰਕਟਰ ਬੈਠੇਗਾ ਜਦੋਂ ਤੱਕ ਇਸ ਸਹੂਲਤ ਦਾ ਇੱਕ ਇੱਕ ਵਿਅਕਤੀ ਨੂੰ ਲਾਭ ਨਾ ਮਿਜੇ ਜਿਵੇਂ ਭਗਵੰਤ ਜੀ ਸਰਕਾਰ ਦਾ ਉਖਲਾ ਫੂਕ ਰਹੇ ਆ ਔਰ ਮੈਂ ਕਹਿਣਾ ਚਾਹਾਂਗਾ ਭਗਵੰਤ ਜੀ ਸਰਕਾਰ ਨੂੰ ਔਰ ਮੈਂ ਕਿ ਇਹ ਇੱਕ ਸਮਝ ਲੈਣ ਲੋਕਾਂ ਅੱਜ ਐਂਡ ਹੈ ਤੁਸੀਂ ਜੋਰੇ ਵੀ ਕਰੋਗੇ ਤੁਹਾਨੂੰ ਇਹਦਾ ਉਲਟਾ ਜਵਾਬ ਮਿਲੇਗਾ ਕੱਲ ਮੈਂ ਪੁਲਿਸ ਤੇ ਪ੍ਰਸ਼ਾਸਨ ਦੇ ਲੋਕ ਮੇਰੇ ਕੋਲ ਆਏ ਸੀ ਉਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਉਹ ਆਪਣੀ ਮਜਬੂਰੀ ਨਾਲ ਆਏ ਸੀ ਇਹਨਾਂ ਦੇ ਉਹ ਆਪਣਾ ਹੁਕਮਾਂ ਦੇ ਮੁਤਾਬਕ ਆਏ ਸੀ ਮੈਂ ਉਹਨਾਂ ਨੂੰ ਪੁੱਛਿਆ ਕਿ ਦੱਸੋ ਸਾਡਾ ਕਸੂਰ ਕੀ ਹੈ ਜਵਾਬ ਕੋਈ ਨਹੀਂ ਆ ਮੈਂ ਪੱਤਰਕਾਰ ਮਾਧਿਅਮ ਦੇ ਆਪ ਦੇ ਸਭ ਲੋਕ ਆਵਤੇ ਆ ਆਪ ਦਾ ਇਤਨੀ ਗਰਮੀ ਵਿੱਚ ਬਹੁਤ ਬਹੁਤ ਸਵਾਗਤ ਹੈ ਭਰਾ ਆਪ ਵੀ ਪੁੱਛੋ ਉਹਨਾਂ ਨੂੰ ਕਿ ਇਹਨਾਂ ਕੈਂਪਾਂ ਦੇ ਨਾਲ ਤੁਹਾਨੂੰ ਨੁਕਸਾਨ ਕਿਆ ਹੈ ਦੂਸਰੀ ਗੱਲ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਵਾਂ ਇਹ ਲੋਕ ਕਹਿੰਦੇ ਆ ਕਿ ਡਾਟਾ ਚੋਰੀ ਹੋਈ ਇਹਨਾਂ ਨੂੰ ਇਹ ਵੀ ਪੁੱਛਣਾ ਹੈ ਕਿ ਜਦੋਂ ਭੈਣਾ ਦੇ ਤੁਸੀਂ 1-1000 ਰੁਪਏ ਦੇ ਫਾਰਮ ਭਰੇ ਸੀ ਆਧਾਰ ਕਾਰਡ ਲਏ ਸੀ ਓਟੀਪੀ ਲਏ ਸੀ ਜਾਂ ਉਸ ਟਾਈਮ ਤੇ ਡਾਟਾ ਚੋਰੀ ਨਹੀਂ ਹੋਇਆ ਕਿ ਉਸ ਟਾਈਮ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਈ ਇਸ ਲਈ ਮੈਂ ਇੱਕ ਵਾਰ ਫੇਰ ਤੋਂ ਆਪਣੇ ਕਾਰਜਕਰਤਾ ਦਾ ਧੰਨਵਾਦ ਵੀ ਕਰਦਾ ਔਰ ਇਸ ਸਰਕਾਰ ਨੂੰ ਚੇਤਾਵਨੀ ਵੀ ਦਿਨਾ ਅੱਗੇ ਤੋਂ ਐਸੀ ਹਰਕਤਾਂ ਕਰੋਗੇ ਤੇ ਮੂੰਹ ਤੋੜ ਜੂਆਂ ਵੀ ਕਰਾਂਗਾ